ਸਤਿ ਸ਼੍ਰੀ ਅਕਾਲ ਅਧਿਆਪਕ ਸਾਥੀਓ। ਹਾਂ, ਸਾਥੀ ਕਹਿ ਰਹੇ ਸੀ ਕਿ ਆਵਾਜ਼ ਨਹੀਂ ਆ ਰਹੀ। ਸਾਥੀ, ਹੁਣ ਆਵਾਜ਼ ਆ ਰਹੀ ਹੈ? ਇੱਕ ਵਾਰ ਕਮੈਂਟ ਕਰਕੇ ਦੱਸਿਓ। ਜਿਹੜੇ ਸਾਥੀ ਲਾਈਵ ਸੈਸ਼ਨ ਨਾਲ ਜੁੜੇ ਹੋਏ ਨੇ, ਸਾਥੀਆਂ ਨੂੰ ਅਪੀਲ ਹੈ ਕਿ ਸਾਥੀ ਇੱਕ ਵਾਰ ਕਮੈਂਟ ਕਰਕੇ ਦੱਸ ਦਿਓ ਕਿ ਆਵਾਜ਼ ਆ ਰਹੀ ਹੈ, ਵੀਡੀਓ ਪ੍ਰੋਪਰ ਆ ਰਹੀ ਹੈ। ਹਾਂ, ਓਕੇ ਜੀ। ਤਾਂ ਕਿਸੇ ਸਾਥੀ ਨੇ ਇੱਕ ਮੈਸੇਜ ਕੀਤਾ ਸੀ ਕਿ ਇੱਕ ਸਵਾਲ ਆ। ਹਾਂਜੀ, ਪੁੱਛ ਸਕਦੇ ਹੋ ਜੀ, ਪਰ ਲਾਈਵ ਸੈਸ਼ਨ ਜਿਹੜਾ ਉਹ ਕੰਪਲੀਟ ਹੋ ਲੈਣ ਦਿਓ। ਬਾਅਦ ਤੁਹਾਡੇ ਸਵਾਲਾਂ ਦੇ ਜਵਾਬ ਜਿਹੜੇ ਉਹ ਜ਼ਰੂਰ ਦੇਵਾਂਗੇ, ਜਿਹੜੇ ਵਾਜਬ ਹੋਣਗੇ। ਤਾਂ ਸਾਥੀਓ, ਅੱਜ ਦਾ ਜਿਹੜਾ ਲਾਈਵ ਸੈਸ਼ਨ ਹੈ ਉਹ ਭਰਤੀ ਨੂੰ ਲੈ ਕੇ ਕੀਤਾ ਜਾ ਰਿਹਾ ਕਿ ਲੰਬੇ ਸਮੇਂ ਤੋਂ 5994 ਭਰਤੀ ਜਿਹੜੀ ਹੈ ਉਹ ਪਹਿਲਾਂ ਤੇ ਕੋਰਟਾਂ ਦੇ ਵਿੱਚ ਉਲਝੀ ਰਹੀ, ਪਰ ਹੁਣ ਕੋਈ ਕੋਰਟ ਦਾ ਕੋਈ ਹਵਾਲਾ ਨਹੀਂ ਹੈਗਾ, ਕਿਸੇ ਤਰ੍ਹਾਂ ਦੀ ਕੋਰਟ ਵੱਲੋਂ ਕੋਈ ਰੁਕਾਵਟ ਨਹੀਂ ਹੈ, ਪਰ ਸਰਕਾਰ ਜਿਹੜੀ ਆ ਉਹ ਫੇਰ ਵੀ ਭਰਤੀ ਨੂੰ ਪੂਰਾ ਨਹੀਂ ਕਰ ਰਹੀ। ਤਾਂ 5994 ਭਰਤੀ ਨੂੰ ਪੂਰਾ ਕਰਾਉਣ ਲਈ ਸਾਡੀ ਟੀਮ ਵੱਲੋਂ, 5994 ਸਟੇਟ ਬਾਡੀ ਵੱਲੋਂ ਸਮੇਂ-ਸਮੇਂ ਤੇ ਵਾਰ-ਵਾਰ ਜਿਹੜੇ ਐਕਸ਼ਨ ਉਲੀਕੇ ਗਏ ਨੇ ਔਰ ਉਹ ਕਾਫੀ ਹੁਣ ਤੱਕ ਕਾਮਯਾਬ ਵੀ ਰਹੇ ਨੇ। ਤੁਸੀਂ ਦੇਖਿਆ ਕਿ ਜਿਹੜਾ ਪਿਛਲਾ ਐਕਸ਼ਨ 6 ਅਕਤੂਬਰ ਨੂੰ ਉਲੀਕਿਆ ਗਿਆ ਸੀ, ਵਰ੍ਹਦੇ ਮੀਂਹ ਦੇ ਵਿੱਚ ਸਾਥੀਆਂ ਨੇ ਡਟ ਕੇ ਜਿਹੜਾ ਸਾਥ ਦਿੱਤਾ ਸੀ। ਔਰ ਕੱਲ੍ਹ ਦਾ ਜਿਹੜਾ ਐਕਸ਼ਨ ਹੈ ਉਹ ਵੀ ਸਾਡੀ ਟੀਮ ਵੱਲੋਂ ਰੱਖਿਆ ਗਿਆ।
ਤਾਂ ਸਾਥੀਆਂ ਨੂੰ ਅਪੀਲ ਕਰਦੇ ਹਾਂ, ਬੇਨਤੀ ਕਰਦੇ ਹਾਂ ਕਿ ਸਾਥੀਓ, ਤੁਸੀਂ ਕੱਲ੍ਹ ਸਵੇਰੇ ਵੱਡੀ ਗਿਣਤੀ ਦੇ ਵਿੱਚ ਡੀਪੀਆਈ ਆਫਿਸ ਮੁਹਾਲੀ ਪਹੁੰਚਣਾ ਹੈ। ਉੱਥੇ ਪਹੁੰਚ ਕੇ ਤੁਹਾਨੂੰ ਅਗਲੀ ਜਿਹੜੀ ਅਗਲੇਰੀ ਕਾਰਵਾਈ ਹੈ, ਉਹ ਦੱਸੀ ਜਾਊਗੀ। ਤਾਂ ਸਾਥੀਆਂ ਨੂੰ ਅਪੀਲ ਹੈ ਕਿ ਸਾਥੀਓ, ਵੱਡੀ ਗਿਣਤੀ ਦੇ ਵਿੱਚ ਪਹੁੰਚੋ। ਜਿਵੇਂ ਤੁਸੀਂ 6 ਅਕਤੂਬਰ ਨੂੰ ਧਰਨੇ ਦੇ ਵਿੱਚ ਪਹੁੰਚੇ ਸੀ, ਤਾਂ ਉਵੇਂ ਹੀ ਸਾਥੀਓ, ਜਿਹੜੇ ਸਾਥੀ ਉੱਥੇ ਪਹੁੰਚੇ ਸੀ 6 ਅਕਤੂਬਰ ਨੂੰ, ਉਹਨਾਂ ਸਾਥੀਆਂ ਨੂੰ, ਖਾਸ ਕਰਕੇ ਉਹਨਾਂ ਸਾਥੀਆਂ ਨੂੰ ਮੇਰੀ ਅਪੀਲ ਹੈ ਕਿ ਸਾਥੀਓ, ਘੱਟੋ ਘੱਟ ਤੁਸੀਂ ਜ਼ਰੂਰ ਆਉਣਾ ਹੈ ਔਰ ਇਹ ਕੋਸ਼ਿਸ਼ ਵੀ ਕਰਨੀ ਹੈ ਕਿ ਤੁਸੀਂ ਆਪ ਦੇ ਨਾਲ ਜਿਹੜੇ ਸਾਥੀ ਨੇ, ਉਹ ਇੱਕ ਇੱਕ ਦੋ ਦੋ ਹੋਰ ਲੈ ਕੇ ਆਉਣੇ ਨੇ। ਔਰ ਜਿਹੜੇ ਸਾਥੀ ਘਰਾਂ 'ਚ ਬੈਠੇ ਆ, ਜਿਹੜੇ ਇਹ ਸੋਚ ਰਹੇ ਨੇ ਕਿ ਕੋਈ ਗੱਲ ਨਹੀਂ, ਯੂਨੀਅਨ ਵਰਕ ਕਰ ਰਹੀ ਆ ਤੇ ਕੰਮ ਸਾਡਾ ਛੇਤੀ ਹੋ ਹੀ ਜਾਣਾ ਹੈ। ਯੂਨੀਅਨ ਤਾਂ ਸਾਥੀਓ ਪਿਛਲੇ 5 ਸਾਲਾਂ ਤੋਂ ਵਰਕ ਕਰ ਰਹੀ ਸੀ, ਤੇ ਤੁਸੀਂ ਦੇਖ ਹੀ ਲਿਆ ਕਿ ਆਊਟਪੁੱਟ ਕੀ ਸੀ, ਕਿ ਲਿਸਟਾਂ ਜਿਹੜੀਆਂ ਨੇ ਉਹ ਕਿੰਨੀ ਲੇਟ ਸਰਕਾਰ ਨੇ ਦਿੱਤੀਆਂ। ਸੋ ਅਸੀਂ ਨਹੀਂ ਚਾਹੁੰਦੇ ਕਿ ਓਨਾ ਹੀ, ਜੇ ਤੁਸੀਂ ਦੇਖਦੇ ਹੋ ਕਿ ਜਿਵੇਂ ਪਹਿਲੀ ਜਿਹੜੀ ਟੀਮ ਸਾਡੀ ਸੀ ਵਰਕ ਕਰਦੀ ਰਹੀ ਆ, ਉਹ ਜਿਸ ਤਰੀਕੇ ਨਾਲ ਕੰਮ ਹੋਇਆ ਔਰ ਜਿਸ ਤਰੀਕੇ ਨਾਲ ਸਰਕਾਰ ਨੇ ਰਿਜ਼ਲਟ ਦਿੱਤਾ, ਉਹ ਜਿਹੜਾ ਹੀ ਆਊਟਪੁੱਟ ਆ ਬੜੀ ਸਲੋ ਮੋਸ਼ਨ ਦੇ ਵਿੱਚ ਸੀ, ਬੜਾ ਘੱਟ ਜਿਹੜਾ ਸਾਨੂੰ ਦੇਖਣ ਨੂੰ ਮਿਲਿਆ, ਨਤੀਜੇ ਜਿਹੜੇ ਬਹੁਤ ਘੱਟ ਦੇਖਣ ਨੂੰ ਮਿਲੇ, ਕਿਉਂਕਿ ਲਿਸਟ ਜਿਹੜੀ ਇੱਕ ਤਾਂ ਛੋਟੀ ਆਈ, ਦੂਸਰੀ ਗੱਲ ਉਹਨੂੰ ਟਾਈਮ ਜਿਹੜਾ ਬਹੁਤ ਜ਼ਿਆਦਾ ਸਰਕਾਰ ਨੇ ਲਗਾ ਦਿੱਤਾ। ਸੋ ਜੇ ਉਸੇ ਸਪੀਡ ਦੇ ਨਾਲ ਹੀ ਸਰਕਾਰ ਕੰਮ ਕਰਦੀ ਰਹੀ ਤੇ ਸਾਡੀ ਜਿਹੜੀ ਆਉਣ ਵਾਲੀ ਲਿਸਟ ਆ ਸਾਥੀਓ, ਕਿਤੇ ਇਹ ਨਾ ਹੋਵੇ ਸਾਡੇ ਹੱਥਾਂ 'ਚ ਰਹਿ ਜਾਏ। ਸੋ ਜੇ ਤੁਸੀਂ ਸਰਕਾਰ ਤੇ ਭਰੋਸਾ ਕਰੀ ਬੈਠੇ ਹੋ ਤਾਂ ਸਾਥੀਓ, ਫਿਰ ਤਾਂ ਫਾਇਦਾ ਹੀ ਕੋਈ ਨਹੀਂ। ਸਰਕਾਰ ਨੇ ਤੁਹਾਨੂੰ ਕੁਝ ਨਹੀਂ ਜੇ ਦੇਣਾ। ਮੈਂ ਪਹਿਲਾਂ ਹੀ ਵੀ ਬੜੇ ਵਧੀਆ ਬਹੁਤ ਵਾਰ ਤੁਹਾਨੂੰ ਦੱਸਿਆ। ਔਰ ਜੋ ਵੀ ਮਿਲਣਾ ਸਾਥੀਓ, ਧਰਨੇ ਮੁਜ਼ਾਹਰਿਆਂ 'ਚੋਂ ਮਿਲਣਾ, ਕਿਉਂਕਿ ਇਹ ਜਿਹੜੀ ਆਮ ਆਦਮੀ ਪਾਰਟੀ ਹੈ, ਇਹ ਖੁਦ ਧਰਨਿਆਂ ਮੁਜ਼ਾਹਰਿਆਂ ਦੇ ਵਿੱਚ ਉੱਠੀ ਹੋਈ ਪਾਰਟੀ ਹੈ। ਅੰਨਾ ਹਜ਼ਾਰੇ ਦਾ ਇੱਕ ਜਿਹੜਾ ਅੰਦੋਲਨ ਚੱਲਿਆ ਸੀ, ਤੁਹਾਨੂੰ ਪਤਾ ਹੀ ਹੋਣਾ ਹੈ, ਜਿਹੜਾ ਦਿੱਲੀ ਦੇ ਵਿੱਚ, ਤੇ ਵੱਡੀ ਗਿਣਤੀ ਦੇ ਨਾਲ ਅੱਗੇ ਹੋ ਕੇ ਕੇਜਰੀਵਾਲ ਜੀ ਨੇ ਉੱਥੇ ਅਗਵਾਈ ਕੀਤੀ ਸੀ, ਤਾਂ ਜਿਹਦੇ ਵਿੱਚੋਂ ਇਹਨਾਂ ਨੇ ਇੱਕ ਆਮ ਆਦਮੀ ਪਾਰਟੀ ਜਿਹੜੀ ਉਹ ਲੈ ਕੇ ਆਂਦੀ, ਤਾਂ ਲੋਕਾਂ ਨੇ ਵਿਸ਼ਵਾਸ ਜਤਾਇਆ। ਪਰ ਜਿਹੜੇ ਵਾਅਦਿਆਂ ਦੇ ਨਾਲ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਦੀ ਪੰਜਾਬ ਦੀ ਸੱਤਾ ਦੇ ਵਿੱਚ ਆਈ ਸੀਗੀ, ਸੋ ਉਹਨਾਂ ਵਾਅਦਿਆਂ ਤੇ ਸਰਕਾਰ ਜਿਹੜੀ ਅਜੇ ਤੱਕ ਖਰੀ ਨਹੀਂ ਉਤਰ ਰਹੀ। ਨਾ ਡੀਏ ਦਾ ਮਸਲਾ, ਨਾ ਪੁਰਾਣੀ ਪੈਨਸ਼ਨ ਬਹਾਲੀ ਜਿਹੜੀ ਸਕੀਮ ਹੈ, ਉਹਦਾ ਕੁਝ ਕਰ ਰਹੀ ਹੈ, ਨਾ ਪੰਜਾਬ ਪੇ ਸਕੇਲ ਹੈ ਜਿਹੜਾ, ਉਹਦਾ ਮਸਲਾ ਹੱਲ ਕਰ ਰਹੀ ਹੈ। ਤੇ ਜਿਹੜੇ ਬੇਰੁਜ਼ਗਾਰ ਸਾਡੇ ਵਰਗੇ, ਤੁਹਾਡੇ ਵਰਗੇ ਨੇ, ਉਹਨਾਂ ਦਾ ਤੇ ਤੁਸੀਂ ਗੱਲ ਹੀ ਰਹਿਣ ਦਿਓ। ਸੋ ਜੇ ਤੁਸੀਂ ਚਾਹੁੰਦੇ ਹੋ ਕਿ ਸਰਕਾਰ ਜਿਹੜੀ ਆ ਸਾਡੀਆਂ ਮੰਗਾਂ ਪ੍ਰਤੀ ਜਾਗਰੂਕ ਹੋਵੇ, ਸਾਡੀਆਂ ਮੰਗਾਂ ਦਾ ਜਿਹੜਾ ਪੁਖਤਾ ਹੱਲ ਕਰੇ, ਤਾਂ ਸਾਥੀਓ, ਤੁਹਾਨੂੰ ਇੱਕ ਵਾਰ ਜਿਹੜਾ ਵੱਡਾ ਹਮਲਾ ਜਿਹੜਾ ਮਾਰਨਾ ਹੀ ਪੈਣਾ, ਘਰੋਂ ਇੱਕ ਵਾਰ ਨਿਕਲਣਾ ਹੀ ਪੈਣਾ। ਸਾਡੀ ਪੂਰੀ ਟੀਮ ਸਾਥੀਓ ਤੁਹਾਨੂੰ ਸਵੇਰੇ ਜਿਹੜੀ ਆ ਮੁਹਾਲੀ ਮਿਲੂਗੀ। ਸੋ ਮੈਂ ਸਾਥੀਆਂ ਨੂੰ ਅਪੀਲ ਕਰਦਾ ਕਿ ਸਾਥੀਓ, ਕੱਲ੍ਹ ਤੁਸੀਂ ਵੱਡੀ ਗਿਣਤੀ ਦੇ ਵਿੱਚ ਮੁਹਾਲੀ ਪਹੁੰਚਣਾ ਹੈਗਾ ਤੇ ਬਾਕੀ ਦੀਆਂ ਗੱਲਾਂ ਬਾਤਾਂ ਉੱਥੇ ਪਹੁੰਚ ਕੇ ਸਾਰਿਆਂ ਦੀਆਂ ਹੋਣਗੀਆਂ। ਹੁਣ ਜਿਹੜੇ ਸਾਥੀ ਸਵਾਲ ਕਰ ਰਹੇ ਸੀ, ਉਹਨਾਂ ਦੇ ਸਵਾਲਾਂ ਦੇ ਜਵਾਬ ਦੇ ਦਿੰਦੇ ਹਾਂ। ਹਾਂ, ਕਹਿੰਦੇ ETT cadre ਦੀਆਂ ਪੋਸਟਾਂ ਕਦੋਂ ਤੱਕ ਆ ਸਕਦੀਆਂ? ਵੈਸੇ ਤੇ ਅਨਾਉਂਸਮੈਂਟ ਹੋ ਚੁੱਕੀ ਹੈ, ਤੁਹਾਨੂੰ ਪਤਾ ਹੀ ਹੋਣਾ, ETT ਦੀਆਂ 349 ਦੇ ਆਸ-ਪਾਸ ਸ਼ਾਇਦ ਪੋਸਟਾਂ ਆ ਚੁੱਕੀਆਂ ਨੇ, ਪਰ ਉਹ ਮੈਨੂੰ ਨਹੀਂ ਲੱਗਦਾ ਕਿ ਇਹ ਸਰਕਾਰ ਉਹਨਾਂ ਨੂੰ ਭਰ ਕੇ ਜਾਊਗੀ, ਕਿਉਂਕਿ ਸਾਡੀਆਂ ਪੋਸਟਾਂ 5 ਸਾਲ ਹੋ ਗਏ ਆਈਆਂ ਨੂੰ, ਹਜੇ ਤੱਕ ਸਾਨੂੰ ਨਿਯੁਕਤੀ ਪੱਤਰ ਨਹੀਂ ਦਿੱਤੇ ਗਏ। ਤੇ ਉਹਨਾਂ ਦਾ ਕਦੋਂ ਨੋਟੀਫਿਕੇਸ਼ਨ ਆਊਟ ਤੇ ਚਲੋ ਸ਼ਾਇਦ ਹੋ ਗਿਆ, ਕਦੋਂ ਉਹਨਾਂ ਦੇ ਫਾਰਮ ਭਰੇ ਜਾਣਗੇ, ਕਦੋਂ ਉਹਨਾਂ ਦਾ ਪੇਪਰ ਹੋਊਗਾ, ਕਦੋਂ ਰਿਜ਼ਲਟ ਅਨਾਉਂਸ ਹੋਣਗੇ, ਫਿਰ ਸ਼ਾਇਦ ਕੇਸਾਂ ਵਾਲੇ ਪਾਸੇ ਉਹਨਾਂ ਸਰਕਾਰ ਤੋਰ ਦੇਵੇ, ਕਿਉਂਕਿ ਸਰਕਾਰਾਂ ਹੀ ਤੋਰਦੀਆਂ ਨੇ। ਜੇ ਰੂਲਾਂ 'ਚ ਖਾਮੀ ਹੋਏਗੀ, ਖਾਮੀਆਂ ਹੋਣਗੀਆਂ ਤੇ ਲੋਕ ਕੇਸਾਂ ਵੱਲ ਜਾਣਗੇ। ਸੋ ਇਹ ਸਰਕਾਰਾਂ 'ਤੇ ਡਿਪੈਂਡ ਕਰਦਾ ਕਿ ਉਹਨਾਂ ਨੇ ਇਹ ਕੰਮ ਕਦੋਂ ਕਰਨੇ ਨੇ। ਤੋ ਉਹ ਜਿਹੜੀਆਂ ETT ਦੀਆਂ ਸਪੈਸ਼ਲ ਐਜੂਕੇਟਰ ਦੀਆਂ ਪੋਸਟਾਂ ਨੇ ਜਿਹੜੀਆਂ, ਉਹ ਆ ਚੁੱਕੀਆਂ ਨੇ, 349 ਨੇ, ਔਰ ਉਹ ਸਿਰਫ ਉਹੀ ਪੜ੍ਹਾ ਸਕਦੇ ਨੇ, ਉਹੀ ਅਪਲਾਈ ਕਰ ਸਕਦੇ ਨੇ ਜਿਨ੍ਹਾਂ ਕੋਲ ETT special education ਦੀ ਡਿਗਰੀ ਹੈ। ਤੇ ਬਾਕੀ ਜਿਹੜੀਆਂ ਪੋਸਟਾਂ ਨੇ, ਜਿਹੜੀਆਂ ਜਨਰਲ ਪੋਸਟਾਂ ETT ਦੀਆਂ ਹੁੰਦੀਆਂ ਨੇ, ਸਰਕਾਰ ਦੀ ਅਜੇ ਕੋਈ ਮਨਸ਼ਾ ਦੇਣ ਦੀ ਤਾਂ ਨਹੀਂ ਹੈਗੀ। ਹਾਂ, ਸੰਘਰਸ਼ ਕਰਕੇ ਕੋਈ ਲੈ ਸਕਦਾ, ਜੇ ਕੋਈ ਤਿੱਖਾ ਸੰਘਰਸ਼ ਕਰੇ ਤਾਂ ਮਿਲ ਸਕਦੀ ਹੈ, ਕੋਈ ਔਖੀ ਗੱਲ ਨਹੀਂ ਹੈਗੀ, ਕੋਈ ਐਡੀ ਗੱਲ ਨਹੀਂ। ਪਰ ਬਿਨਾਂ ਸੰਘਰਸ਼ ਕੀਤਿਆਂ ਕੁਛ ਨਹੀਂ ਹੁਣ ਪੱਲੇ ਪੈਣਾ। ਕੁਝ ਸਾਥੀ ਸ਼ਾਇਦ 994 ਵਾਲੇ ਇਹ ਸੋਚ ਕੇ ਵੀ ਘਰਾਂ 'ਚ ਬੈਠੇ ਹੋਣਗੇ ਕਿ ਨਵੀਆਂ ਪੋਸਟਾਂ ਆਉਣਗੀਆਂ, ਅਸੀਂ ਤਾਂ ਉੱਧਰ ਲੱਗ ਜਾਂਗੇ। ਸਾਥੀਓ, ਜਿਹੜੀਆਂ ਆਈਆਂ ਹੋਈਆਂ ਪਹਿਲੇ ਇਹ ਤਾਂ ਲੈ ਲਓ। ਸੋ ਇਸ ਕਰਕੇ ਕੱਲ੍ਹ ਨੂੰ ਸਾਥੀਓ ਵੱਡੀ ਗਿਣਤੀ ਦੇ ਵਿੱਚ ਤੁਸੀਂ ਉੱਥੇ ਜ਼ਰੂਰ ਪਹੁੰਚੋ। ਇਹਦੇ ਨਾਲ ਹੀ ਸਾਥੀਓ ਮੈਨੂੰ ਦਿਓ ਇਜਾਜ਼ਤ। ਹਾਂ, ਖਾਲੀ ਕਿੰਨੀਆਂ ਨੇ? 9000 ਮਿਲ ਜਾਣਗੀਆਂ। ਬਿਲਕੁਲ ਜੀ, ਤੁਹਾਡੇ ਤੇ ਦਮ ਚਾਹੀਦਾ ਲੈਣ ਵਾਸਤੇ। ਖਾਲੀ ਤਾਂ ਬਹੁਤ ਪਈਆਂ ਨੇ, ਤੁਸੀਂ ਚਾਹੋ ਤੇ ਲੈ ਸਕਦੇ ਹੋ, ਇਹ ਤਾਂ ਤੁਹਾਡੇ ਤੇ ਹੈ ਜੀ। ਹਾਂ, 9-10 ਹਜ਼ਾਰ ਆਰਾਮ ਨਾਲ ਹੋਣਗੀਆਂ, ਜ਼ਿਆਦਾ ਹੀ ਨੇ। ਸੋ ਸਾਥੀਓ, ਮੈਨੂੰ ਦਿਓ ਇਜਾਜ਼ਤ, ਬਾਕੀ ਕੱਲ੍ਹ ਨੂੰ ਮਿਲਦੇ ਹਾਂ ਉੱਥੇ, ਪਹੁੰਚੋ। ਧੰਨਵਾਦ ਸਾਥੀਓ।